ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ ਤੋਂ। ਅੱਜ ਆਪਾਂ ਫਿਰ ਤੋਂ ਹਾਜ਼ਰ ਹੋਏ ਹਾਂ ਬਹੁਤ ਸੋਹਣੇ ਸਰਦਾਰੀ ਜੀ ਲੁੱਕ ਵਾਲੇ ਸੂਟ ਲੈ ਕੇ। ਆਜੋ ਆਪਾਂ ਦਿਖਾਈਏ ਤੁਹਾਨੂੰ ਸੋਹਣੇ ਸੋਹਣੇ ਸੂਟ। ਇਹ ਆਪਣਾ ਪਹਿਲਾ ਸੂਟ ਹੈ ਜੀ। ਇਹ ਲਵਲੀਨ ਦਾ ਸੂਟ ਹੈ, ਠੀਕ ਹੈ ਜੀ। ਇਹਦੇ ਪ੍ਰਿੰਟ ਵੀ ਬਹੁਤ ਸੋਹਣਾ ਹੈ, ਕੱਪੜਾ ਵੀ ਬਹੁਤ ਵਧੀਆ ਹੈਗਾ, ਬਹੁਤ ਹੀ ਆਰਾਮਦਾਇਕ ਹੈਗਾ। ਇਹ ਆਲ ਓਵਰ ਸੂਟ ਹੈ ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ, ਠੀਕ ਹੈ ਜੀ। ਆਪਣਾ ਅਗਲਾ ਸੂਟ ਇਹ ਵਾਲਾ ਪ੍ਰਿੰਟ, ਇਹ ਵੀ ਬਹੁਤ ਸੋਹਣਾ ਸੂਟ ਹੈ ਤੇ ਬਹੁਤ ਹੀ ਵਧੀਆ। ਉਸ ਤੋਂ ਬਾਅਦ ਇੱਕ ਸੂਟ ਆਪਣੇ ਕੋਲੇ ਇਹ ਹੈਗਾ, ਇਹ ਹੈਗਾ ਮੈਚਿੰਗ ਹੈਗਾ, ਠੀਕ ਹੈ ਜੀ। ਜਿਸ ਤਰ੍ਹਾਂ ਇਹਦੀ ਸ਼ਰਟ ਦੇ ਵਿੱਚ ਪ੍ਰਿੰਟ ਹੈ, ਉਸੇ ਤਰ੍ਹਾਂ ਹੀ ਬਾਟਮ ਦੇ ਵਿੱਚ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਕਲਰ ਆ ਗਿਆ ਆਪਣਾ ਫਰੋਜੀ ਕਲਰ। ਇਹ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਸ਼ੇਡ ਹੈ। ਇਹਨਾਂ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਦਿੱਤੇ ਹੋਏ ਨੰਬਰ ਦੇ ਉੱਤੇ ਉਹਦੀ ਪਿਕ ਸੈਂਡ ਕਰ ਦਿਓ, ਠੀਕ ਹੈ ਜੀ। ਤਾਂ ਆਪਾਂ ਕੋਰੀਅਰ ਕਰਵਾ ਦਾਂਗੇ। ਆ ਵੇਖੋ, ਇਹ ਫਰੋਜੀ ਵਾਲਾ ਹੀ ਹੈ ਪ੍ਰਿੰਟ। ਇਹਦਾ ਕਲਰ ਲਾਈਟ ਜਿਹੀ ਮਹਿੰਦੀ ਜਿਹਾ ਕਲਰ ਹੈਗਾ ਇਹਦਾ। ਉਸ ਤੋਂ ਬਾਅਦ ਅਗਲਾ ਸੂਟ ਆਪਣਾ ਇਹ ਹੈ। ਉਸ ਤੋਂ ਬਾਅਦ ਇਹ ਛੋਟੇ ਪ੍ਰਿੰਟ ਵਾਲਾ ਸੂਟ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਨਾਂ ਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ ਜੀ। ਇਹ ਫਰੋਜੀ ਦੇ ਵਿੱਚ ਇੱਕ ਹੋਰ ਆ ਗਿਆ ਛੋਟਾ ਪ੍ਰਿੰਟ। ਇਹ ਆਲ ਓਵਰ ਨੇ ਸਾਰੇ। ਇੱਕ ਸੂਟ ਆਪਣੇ ਕੋਲੇ ਮੈਚਿੰਗ ਸੀ, ਬਾਕੀ ਦੇ ਮੈਚਿੰਗ ਆਪਣੇ ਕੋਲੇ ਸੇਲ ਹੋ ਗਏ ਸਾਰੇ। ਆ ਵੇਖੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆਗੇ ਟੈਬੀ ਮਸਲੀਨ ਦੇ ਸੂਟ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਪਿਓਰ ਟੈਬੀ ਮਸਲੀਨ ਦੇ ਸੂਟ। ਇਹ ਬਹੁਤ ਹੀ ਸੌਫਟ, ਬਹੁਤ ਹੀ ਪਿਆਰਾ ਇਹ ਕੱਪੜਾ ਹੈਗਾ, ਬਹੁਤ ਹੀ ਵਧੀਆ। ਜਿਸ ਤਰ੍ਹਾਂ ਟੈਬੀ ਮਸਲੀਨ ਦੇ ਵਿੱਚ ਲਾਈਨਿੰਗ ਜਿਹੀ ਬਣੀ ਹੁੰਦੀ ਆ ਨਾ, ਇਹਦੇ ਵਿੱਚ ਨਾ ਚੈੱਕ ਹੈਗਾ ਆ, ਸੈਲਫ ਚੈੱਕ। ਇਹ ਬਹੁਤ ਸੋਹਣਾ ਗਾ, ਡਿਜੀਟਲ ਪ੍ਰਿੰਟ ਆ। ਉਸ ਤੋਂ ਬਾਅਦ ਟੈਬੀ ਮਸਲੀਨ ਦੇ ਵਿੱਚ ਇਹ ਵਾਲਾ ਸੂਟ, ਇਹਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਰੁਪਇਆ। ਹਾਂ ਵੀ ਬਹੁਤ ਸੋਹਣਾ ਪ੍ਰਿੰਟ ਹੈ, ਸਕਾਈ ਬਲੂ ਜਿਹਾ। ਸਾਰੇ ਸਰਦਾਰੀ ਲੁੱਕ ਵਾਲੇ ਸੂਟ ਨੇ ਆਪਣੇ। ਇਹ ਵਾਲਾ ਪ੍ਰਿੰਟ, ਉਸ ਤੋਂ ਬਾਅਦ ਇਹ ਵੀ ਬਹੁਤ ਸੋਹਣਾ। ਇਹ ਸਾਰੇ ਸੂਟ ਹੀ ਬਹੁਤ ਸੋਹਣੇ ਆ। ਇੱਕ ਇਹ ਵਾਲਾ ਆ ਗਿਆ, ਉਸ ਤੋਂ ਬਾਅਦ ਇਹ ਵਾਲਾ ਸੂਟ, ਠੀਕ ਹੈ, ਬਲੈਕ ਬਲੈਕ ਦੇ ਵਿੱਚ ਆ ਗਿਆ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਦਿੱਤੇ ਹੋਏ ਨੰਬਰ ਤੇ ਉਹਦੀ ਪਿਕ ਸੈਂਡ ਕਰ ਦਿਓ। Thank you.